ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਕਹਾਣੀਆਂ ਦੇ ਚੈਨਲ ਦੇ। ਇਸ ਚੈਨਲ ਦੇ ਜ਼ਰੀਏ ਮੈਂ ਤੁਹਾਨੂੰ ਬਹੁਤ ਸੋਹਣੀਆਂ ਸੋਹਣੀਆਂ ਕਹਾਣੀਆਂ ਸੁਣਾਇਆ ਕਰੂੰਗੀ। ਅੱਜ ਦੀ ਕਹਾਣੀ ਸ਼ੁਰੂ ਕਰਨ ਲੱਗੀ ਹਾਂ। ਇੱਕ ਪਿੰਡ ਦੇ ਵਿੱਚ ਇੱਕ ਜੱਟ ਰਹਿੰਦਾ ਤੇ ਉਹ ਆਪਣੀ ਖੇਤੀਬਾੜੀ ਦੇ ਨਾਲ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਤੇ ਵਧੀਆ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਹੁੰਦਾ। ਇੱਕ ਦਿਨ ਉਹ ਖੇਤ ਨੂੰ ਜਾ ਰਿਹਾ ਤੇ ਉਸ ਨੂੰ ਸੁਣਦਾ ਕਿਸੇ ਸਾਧੂ ਮਹਾਤਮਾ ਦੇ ਬੋਲ ਉਹਦੇ ਕੰਨਾਂ ਦੇ ਵਿੱਚ ਪੈਂਦੇ ਨੇ ਕਿ ਪਰਮਾਤਮਾ ਨੂੰ ਕਿਵੇਂ ਮਿਲਿਆ ਜਾ ਸਕਦਾ। ਸੋ ਜੱਟ ਸੋਚਦਾ ਕਿ ਮੈਨੂੰ ਵੀ ਪਰਮਾਤਮਾ ਨੂੰ ਮਿਲਣਾ ਚਾਹੀਦਾ, ਮੈਂ ਵੀ ਪਰਮਾਤਮਾ ਨੂੰ ਪ੍ਰਾਪਤ ਕਰਨਾ ਚਾਹੁੰਦਾ ਤੇ ਕਿਵੇਂ ਪ੍ਰਾਪਤ ਕੀਤਾ ਜਾ ਸਕਦਾ। ਇਹ ਸੋਚ ਕੇ ਉਹ ਦੂਸਰੇ ਦਿਨ ਪੰਡਤ ਜੀ ਕੋਲੇ ਚਲਿਆ ਜਾਂਦਾ ਜੱਟ, ਤੇ ਉੱਥੇ ਜਾ ਕੇ ਉਹਨਾਂ ਨੂੰ ਕਹਿੰਦਾ ਪੰਡਤ ਜੀ ਨੂੰ ਕਿ ਮੈਨੂੰ ਵੀ ਦੱਸੋ ਕਿ ਪਰਮਾਤਮਾ ਨੂੰ ਕਿਵੇਂ ਮਿਲਿਆ ਜਾ ਸਕਦਾ, ਕਿਵੇਂ ਪ੍ਰਾਪਤ ਕੀਤਾ ਜਾ ਸਕਦਾ। ਤਾਂ ਪੰਡਤ ਜੀ ਕਹਿੰਦੇ ਨੇ ਕਿ ਭਾਈ ਤੂੰ ਇਸ ਤਰ੍ਹਾਂ ਕਰ, ਤੂੰ ਹਰ ਰੋਜ਼ ਮੰਦਿਰ ਦੇ ਵਿੱਚ ਜਾਇਆ ਕਰ, ਨਮਸਕਾਰ ਕਰਿਆ ਕਰ ਤੇ ਤੈਨੂੰ ਪਰਮਾਤਮਾ ਦੇ ਦਰਸ਼ਨ ਜ਼ਰੂਰ ਹੋਣਗੇ, ਤੈਨੂੰ ਪਰਮਾਤਮਾ ਜ਼ਰੂਰ ਮਿਲੂਗਾ ਕਿਸੇ ਦਿਨ। ਤੇ ਉਹ ਕਹਿੰਦਾ ਵੀ ਨਹੀਂ, ਇੰਨਾ ਟਾਈਮ ਮੇਰੇ ਕੋਲੇ ਹੁੰਦਾ ਨਹੀਂ, ਮੈਂ ਖੇਤੀਬਾੜੀ ਕਰਨੀ ਹੁੰਦੀ ਹੈ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ, ਤੇ ਮੈਨੂੰ ਤੁਸੀਂ ਸੌਖਾ ਜਿਹਾ ਢੰਗ ਦੱਸ ਦਿਓ, ਕੋਈ ਸ਼ਾਰਟਕਟ ਦਾ ਰਸਤਾ ਦੱਸ ਦਿਓ। ਤਾਂ ਪੰਡਤ ਜੀ ਕਹਿੰਦੇ ਵੀ ਇਹੋ ਜਿਹਾ ਤਾਂ ਕੋਈ ਹੈ ਨਹੀਂ, ਤੇ ਚੱਲ ਤੂੰ ਐਵੇਂ ਕਰਿਆ ਕਰ, ਇੱਕ ਹੋਰ ਆਪਸ਼ਨ ਦੇ ਦਿੰਦੇ ਹਾਂ ਤੈਨੂੰ, ਤੂੰ ਦੂਰੋਂ ਹੀ ਜਿਹੜਾ ਮੰਦਿਰ ਜਿੱਥੋਂ ਤੈਨੂੰ ਦਿਸਦਾ ਉੱਥੋਂ ਨਮਸਕਾਰ ਕਰ ਦਿਆ ਕਰ, ਤੂੰ ਇਹ ਵੀ ਰੂਟੀਨ ਬਣਾ ਲੈ ਆਪਦਾ, ਡੇਲੀ ਤੂੰ ਇਹੀ ਚੀਜ਼ ਕਰਨੀ ਹੈ, ਤੂੰ ਮੱਥਾ ਟੇਕ ਦਿਆ ਕਰ ਦੂਰੋਂ ਹੀ। ਉਹ ਕਹਿੰਦਾ ਜੀ ਇਹ ਵੀ ਕੰਮ ਔਖਾ ਹੈ, ਕਿਉਂਕਿ ਜਿਹੜੇ ਰਸਤੇ ਤੇ ਮੈਂ ਜਾਂਦਾ ਮੇਰਾ ਖੇਤ ਹੈ ਤੇ ਉਸ ਰਸਤੇ ਦੇ ਵਿੱਚ ਕੋਈ ਮੰਦਰ ਨਹੀਂ ਆਉਂਦਾ ਤੇ ਮੈਂ ਇਹ ਵੀ ਕੰਮ ਨਹੀਂ ਕਰ ਸਕਦਾ। ਤੇ ਫਿਰ ਪੰਡਤ ਜੀ ਉਹਨੂੰ ਸੋਚਦੇ ਨੇ ਵੀ ਹੁਣ ਮੈਂ ਇਹਨੂੰ ਕੀ ਦੱਸਾਂ। ਪੰਡਤ ਜੀ ਉਹਨੂੰ ਕਹਿੰਦੇ ਵੀ ਤੂੰ ਇੱਦਾਂ ਕਰ, ਤੇਰੇ ਆਲੇ ਦੁਆਲੇ ਕੋਈ ਆਂਢੀ ਗੁਆਂਢੀ ਤੇਰਾ ਹੋਊਗਾ, ਤੂੰ ਹਰ ਰੋਜ਼ ਉਹਦਾ ਮੂੰਹ ਦੇਖ ਕੇ ਰੋਟੀ ਖਾ ਲਿਆ ਕਰ, ਇਸ ਨੂੰ ਆਪਣਾ ਨਿਯਮ ਬਣਾ ਲੈ, ਇੱਕ ਨਿਯਮ ਬਣਾ ਲੈ, ਤਾਂ ਕਿ ਤੂੰ ਇਹ ਚੀਜ਼ ਕਰਨੀ ਹੀ ਕਰਨੀ ਆ, ਉਹਦਾ ਮੂੰਹ ਦੇਖ ਕੇ ਹੀ ਰੋਟੀ ਖਾਣੀ ਹੈ ਤੇ ਇਹਦੇ ਵਿੱਚ ਨਾਗਾ ਨਹੀਂ ਪਾਉਣਾ ਕਦੇ। ਉਹ ਕਹਿੰਦਾ ਇਹ ਕੰਮ ਸੌਖਾ ਹੈ ਨਾ। ਜੱਟ ਸੋਚਦਾ ਵੀ ਇਹ ਕੰਮ ਤਾਂ ਸੌਖਾ, ਮੈਂ ਹਰ ਰੋਜ਼ ਮੂੰਹ ਦੇਖਿਆ ਕਰੂੰਗਾ ਤੇ ਰੋਟੀ ਖਾ ਲਿਆ ਕਰੂੰਗਾ। ਉਹ ਕਹਿੰਦਾ ਜੀ ਠੀਕ ਹੈ। ਪਰ ਉਹ ਆਪਦੇ ਮਨ ਦੇ ਵਿੱਚ ਸੋਚਦਾ ਜੱਟ ਕਿ ਐਵੇਂ ਵੀ ਪਰਮਾਤਮਾ ਮਿਲ ਜੂਗਾ, ਵੀ ਕਿਸੇ ਦਾ ਮੂੰਹ ਦੇਖਣ ਨਾਲ, ਰੋਟੀ ਖਾਣ ਨਾਲ ਐਵੇਂ ਥੋੜ੍ਹਾ ਪਰਮਾਤਮਾ ਮਿਲਦਾ। ਕਹਿੰਦਾ ਚੱਲ ਕੋਈ ਗੱਲ ਨਹੀਂ, ਆਪਾਂ ਕਰਕੇ ਦੇਖ ਲੈਂਦੇ ਹਾਂ, ਹਨਾ। ਤੇ ਉਹ ਜੀ ਆਪਣੇ ਗੁਆਂਢੀ ਦਾ ਮੂੰਹ ਜਿਹੜਾ ਉਹਦੇ ਖੇਤ ਦਾ ਗੁਆਂਢੀ ਹੁੰਦਾ, ਉਹਦਾ ਮੂੰਹ ਦੇਖਦਾ ਤੇ ਰੋਟੀ ਖਾ ਲੈਂਦਾ। ਕਾਫੀ ਦਿਨ ਲੰਘ ਗਏ, 2-4 ਦਿਨ ਲੰਘੇ, ਫਿਰ ਉਹਦੇ ਘਰ ਵਾਲੀ ਇੱਕ ਦਿਨ ਖੇਤ ਰੋਟੀ ਦੇਣ ਆਈ ਤਾਂ ਉਹਨੇ ਰੋਟੀ ਨਾ ਖਾਧੀ ਉਹਨੂੰ, ਕਿਉਂਕਿ ਗੁਆਂਢੀ ਦਿਸਿਆ ਨਾ। ਤੇ ਉਹਦੇ ਘਰ ਵਾਲੀ ਪੁੱਛਦੀ ਹੈ ਕਿ ਕੀ ਗੱਲ ਭਾਈ ਤੂੰ ਰੋਟੀ ਨਹੀਂ ਖਾਧੀ, ਤੂੰ ਰੋਟੀ ਤਾਂ ਖਾ ਲੈ ਤੇ ਰੋਟੀ ਠੰਡੀ ਹੋ ਰਹੀ ਆ। ਉਹ ਕਹਿੰਦਾ ਖੜ੍ਹ ਜਾ, ਮੈਂ 1 ਮਿੰਟ ਆਉਣਾ। ਤੇ ਉਹ ਗੁਆਂਢੀ ਦੇ ਕਮਰੇ ਦੇ ਵਿੱਚ ਜਾ ਕੇ ਦੇਖਦਾ, ਜਿਹੜਾ ਖੇਤ ਦੇ ਵਿੱਚ ਮੋਟਰ ਲਈ ਕੋਠਾ ਪਾਇਆ ਹੁੰਦਾ, ਉਹਦੇ 'ਚ ਜਾ ਕੇ ਉਹਦਾ ਮੂੰਹ ਦੇਖਦਾ, ਫਿਰ ਆ ਕੇ ਉਹ ਰੋਟੀ ਖਾਂਦਾ। ਪਰ ਉਹਨੇ ਗੁਆਂਢੀ ਨੂੰ ਵੀ ਨਹੀਂ ਦੱਸਿਆ ਹੁੰਦਾ ਕਿ ਮੈਂ ਤੇਰਾ ਮੂੰਹ ਦੇਖ ਕੇ ਰੋਟੀ ਖਾਂਦਾ, ਤੇ ਉਹ ਆ ਕੇ ਰੋਟੀ ਖਾ ਲੈਂਦਾ। ਇਸ ਤਰ੍ਹਾਂ ਕਈ ਮਹੀਨੇ ਲੰਘ ਗਏ। ਜਦੋਂ ਕਈ ਮਹੀਨਿਆਂ ਬਾਅਦ ਇੱਕ ਦਿਨ ਇਹੋ ਜਿਹਾ ਆਇਆ ਕਿ ਉਹ ਗੁਆਂਢੀ ਕਿਸੇ ਕੰਮ ਦੇ ਲਈ ਉਹ ਕੰਮ ਗਿਆ ਹੋਇਆ ਸੀ ਤੇ ਖੇਤ ਨਾ ਆਇਆ ਉਹ, ਤੇ ਜੱਟ ਉਹਦੀ ਵੇਟ ਕਰਦਾ ਰਿਹਾ, ਉਹਦੀ ਉਡੀਕ ਕਰਦਾ ਰਿਹਾ। ਉਹਦਾ ਭੁੱਖ ਦੇ ਨਾਲ ਬੁਰਾ ਹਾਲ ਹੋ ਗਿਆ। ਤੇ ਜਦੋਂ ਉਹ ਕਾਫੀ ਦੇਰ ਨਾ ਆਇਆ, ਜੱਟ ਤੋਂ ਰਿਹਾ ਨਾ ਜਾਵੇ, ਉਹਨੂੰ ਬਹੁਤ ਜ਼ਿਆਦਾ ਭੁੱਖ ਲੱਗੀ, ਪਰ ਮੂੰਹ ਦੇਖਣਾ ਸੀ। ਉਹਦਾ ਇੱਕ ਨਿਯਮ ਬਣਾਇਆ ਹੋਇਆ ਸੀਗਾ, ਉਹ ਨਾਗਾ ਨਹੀਂ ਸੀ ਪਾਉਣਾ ਚਾਹੁੰਦਾ। ਤੇ ਉਹਨੇ ਆਪਦੇ ਸੀਰੀ ਪਾਲੀ ਨੂੰ ਉਹਨੂੰ ਪੁੱਛਿਆ, ਉਹਦੇ ਜਿਹੜਾ ਗੁਆਂਢੀ ਖੇਤ ਵਾਲਾ ਸੀਗਾ, ਉਹਦੇ ਸੀਰੀ ਨੂੰ ਪੁੱਛਿਆ ਕਿ ਅੱਜ ਤੇਰਾ ਮਾਲਕ ਕਿਉਂ ਨਹੀਂ ਆਇਆ? ਤਾਂ ਉਹਨੇ ਕਿਹਾ ਕਿ ਮੇਰਾ ਮਾਲਕ ਅੱਜ ਤਾਂ ਨਹੀਂ ਆਇਆ ਕਿ ਉਹਨੇ ਟੋਭੇ ਦੇ ਵਿੱਚੋਂ, ਜਿਹੜਾ ਟੋਭਾ ਸੁੱਕਿਆ ਹੋਇਆ, ਉਹਦੇ ਚੋਂ ਮਿੱਟੀ ਪੱਟਣੀ ਸੀ, ਆਪਦੇ ਘਰ ਦੇ ਲਈ ਉਹਨੂੰ ਚਾਹੀਦੀ ਸੀਗੀ। ਇਹ ਗੱਲ ਸੁਣ ਕੇ ਕਿਸਾਨ ਭੱਜ ਲਿਆ, ਜੱਟ ਭੱਜ ਲਿਆ ਉੱਧਰ ਨੂੰ ਜਿੱਥੇ ਉਹ ਮਿੱਟੀ ਪੱਟ ਰਿਹਾ ਸੀ। ਤੇ ਜਦੋਂ ਉਹ ਮਿੱਟੀ ਪੱਟ ਰਿਹਾ ਸੀ ਜਿਹੜਾ ਬੰਦਾ, ਤਾਂ ਉਹ ਮਿੱਟੀ ਪੱਟਦੇ ਹੋਏ ਉਹਨੂੰ ਇੱਕ ਥੈਲੀ ਲੱਭੀ ਮੋਹਰਾਂ ਦੀ ਭਰੀ ਹੋਈ। ਉਹ ਬਹੁਤ ਖੁਸ਼ ਹੋ ਗਿਆ ਵੀ ਮੈਂ ਤਾਂ ਅਮੀਰ ਹੋ ਗਿਆ। ਤੇ ਜਦੋਂ ਉਹਨੂੰ ਥੈਲੀ ਲੱਭੀ ਤੇ ਉਹ ਸੋਚਦਾ ਵੀ ਕਿਸੇ ਨੂੰ ਕੋਈ ਦੇਖਦਾ ਤਾਂ ਨਹੀਂ। ਇੰਨੇ ਦੇ ਵਿੱਚ ਜੱਟ ਸਾਹੋ ਸਾਹੀ ਹੋਇਆ ਉੱਥੇ ਪਹੁੰਚਦਾ। ਉਹ ਦੇਖਦਾ ਨਹੀਂ ਕਿ ਉਹਦੇ ਹੱਥ ਵਿੱਚ ਕੀ ਆ, ਉਹਦੀ ਪਿੱਠ ਦੇਖਦਾ ਤੇ ਉਹਨੂੰ ਆਵਾਜ਼ ਮਾਰਦਾ ਤੇ ਉਹ ਘੁੰਮ ਕੇ ਦੇਖਦਾ ਜਦੋਂ ਉਹ ਜੱਟ ਵੱਲ, ਕਹਿੰਦਾ ਬਸ ਦੇਖ ਲਿਆ, ਦੇਖ ਲਿਆ, ਦੇਖ ਲਿਆ ਕਹਿ ਕੇ ਉਹ ਭੱਜਦਾ ਰੋਟੀ ਖਾਣ ਦੇ ਲਈ। ਤੇ ਉਹ ਜਿਹੜਾ ਮਿੱਟੀ ਪੱਟ ਰਿਹਾ ਹੁੰਦਾ ਬੰਦਾ, ਉਹਦਾ ਗੁਆਂਢੀ, ਤੇ ਉਹ ਉਹਦੇ ਪਿੱਛੇ ਭੱਜਦਾ ਵੀ ਇਹਨੇ ਤਾਂ ਦੇਖ ਲਿਆ ਹੁਣ ਮੈਨੂੰ, ਮੇਰੇ ਹੱਥ ਦੇ ਵਿੱਚ ਜਿਹੜੀ ਥੈਲੀ ਹੈਗੀ ਇਹ ਦੇਖ ਲਈ ਮੋਹਰਾਂ ਦੀ ਭਰੀ ਹੋਈ, ਤੇ ਸਾਰੇ ਪਿੰਡ 'ਚ ਰੌਲਾ ਪਾ ਦੂਗਾ ਤੇ ਮੈਂ ਫੜਿਆ ਜਾਊਂਗਾ। ਤੇ ਉਹ ਉਹਦੇ ਪਿੱਛੇ ਹੀ ਭੱਜ ਲੈਂਦਾ। ਦੋਨੇ ਜਾਣੇ ਭੱਜਦੇ ਆ, ਉਹ ਸਾਹੋ ਸਾਹੀ ਹੋ ਜਾਂਦੇ ਆ ਭੱਜਦੇ ਭੱਜਦੇ, ਇੱਕ ਦੂਜੇ ਦੀ ਗੱਲ ਨਹੀਂ ਸੁਣਦੇ, ਇੱਕ ਦੂਜੇ ਨੂੰ ਵਾਜਾਂ ਮਾਰਦੇ। ਤੇ ਜਦੋਂ ਉਹ ਰਸਤੇ ਦੇ ਵਿੱਚ ਉਹ ਇੱਕ ਥਾਂ 'ਤੇ ਜਾ ਕੇ ਗੁਆਂਢੀ ਉਹਨੂੰ ਫੜ ਲੈਂਦਾ ਤੇ ਉਹਨੂੰ ਪੁੱਛਦਾ ਕਿ ਤੂੰ ਰੌਲਾ ਨਾ ਪਾਈਂ, ਇਹ ਜਿਹੜੀਆਂ ਮੋਹਰਾਂ ਨੇਗੀਆਂ ਆਪਾਂ ਅੱਧ ਅੱਧ ਵੰਡ ਲੈਂਦੇ ਹਾਂ ਤੇ ਆਪਾਂ ਦੋਨੇ ਜਾਣੇ ਅਮੀਰ ਹੋ ਜਾਵਾਂਗੇ। ਉਹ ਸੋਚਦਾ ਚਲੋ ਠੀਕ ਹੈ ਜੀ, ਉਹ ਮੋਹਰਾਂ ਵੰਡ ਲੈਂਦਾ। ਫਿਰ ਐਂਡ ਤੇ ਉਹ ਪੁੱਛਦਾ ਕਿ ਹਾਂ, ਤੂੰ ਦੇਖ ਲਿਆ ਦੇਖ ਲਿਆ ਕਿਉਂ ਕਿਹਾ ਸੀ? ਕਹਿੰਦਾ, ਫਿਰ ਉਹ ਦੱਸਦਾ ਕਿ ਇੱਕ ਰਾਜ ਸੀਗਾ ਕਿ ਮੈਨੂੰ ਦੱਸਿਆ ਸੀ ਪਰਮਾਤਮਾ ਕਿਵੇਂ ਮਿਲੂਗਾ। ਮੈਂ ਤੇਰਾ ਮੂੰਹ ਦੇਖ ਕੇ ਹਰ ਰੋਜ਼ ਰੋਟੀ ਖਾਂਦਾ, ਸੋ ਇਸ ਕਰਕੇ ਮੈਂ ਤੈਨੂੰ ਦੇਖ ਲਿਆ ਦੇਖ ਲਿਆ ਦਾ ਰੌਲਾ ਪਾ ਲਿਆ ਸੀ, ਕਿਉਂਕਿ ਤੂੰ ਮੈਨੂੰ ਕਾਫੀ ਦੇਰ ਤੋਂ ਦਿਖਾਈ ਨਹੀਂ ਸੀ ਦਿੱਤਾ, ਮੈਂ ਭੁੱਖ ਦੇ ਨਾਲ ਤੜਫਦਾ ਪਿਆ ਸੀ। ਤਾਂ ਉਸ ਨੂੰ ਖੁਸ਼ੀ ਹੋਈ ਇਹ ਸੁਣ ਕੇ ਵੀ ਚਲੋ ਠੀਕ ਹੈ, ਤੂੰ ਪਰਮਾਤਮਾ ਨੂੰ ਮਿਲਣਾ ਚਾਹੁੰਦਾ। ਤਾਂ ਉਸ ਤੋਂ ਬਾਅਦ ਉਹ ਦੋਨੇ ਜਾਣੇ ਹਰ ਰੋਜ਼ ਮੰਦਰ ਦੇ ਵਿੱਚ ਜਾਣ ਲੱਗੇ, ਰੋਜ਼ਾਨਾ ਪਾਠ ਪੂਜਾ ਕਰਨ ਦੇ ਲੱਗੇ। ਤੇ ਇਸ ਤੋਂ ਸਾਨੂੰ ਸਿੱਖਿਆ ਕੀ ਮਿਲਦੀ ਹੈ? ਹੁਣ ਸਾਨੂੰ ਸਿੱਖਿਆ ਇਹ ਮਿਲਦੀ ਹੈ ਕਿ ਸਾਡੀ ਜ਼ਿੰਦਗੀ ਦੇ ਨਿਯਮ ਹੋਣੇ ਚਾਹੀਦੇ ਨੇ। ਜੇ ਅਸੀਂ ਨਿਯਮਾਂ ਦੇ ਅਨੁਸਾਰ ਚੱਲਾਂਗੇ ਤਾਂ ਅਸੀਂ ਆਪਣੀ ਮੰਜ਼ਿਲ ਨੂੰ ਸੌਖੇ ਪ੍ਰਾਪਤ ਕਰ ਸਕਦੇ ਹਾਂ, ਕਿਉਂਕਿ ਚੰਨ, ਸਿਤਾਰੇ, ਸੂਰਜ ਸਾਰੇ ਨਿਯਮਾਂ ਦੇ ਅਨੁਸਾਰ ਚੱਲਦੇ ਨੇ, ਕੁਦਰਤ ਸਾਰੇ ਨਿਯਮਾਂ ਦੇ ਅਨੁਸਾਰ ਚੱਲਦੀ ਹੈ। ਅਸੀਂ ਵੀ ਆਪਣੀ ਜ਼ਿੰਦਗੀ ਦਾ ਇੱਕ ਨਿਯਮ ਬਣਾਈਏ ਤਾਂ ਕਿ ਆਪਣੀ ਲਕਸ਼ ਨੂੰ, ਜਿਹੜੇ ਮੰਜ਼ਿਲ ਆ, ਉਹਨੂੰ ਸੌਖੇ ਪ੍ਰਾਪਤ ਕਰ ਸਕੀਏ। ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ ਨਵੇਂ ਦਿਨ। ਧੰਨਵਾਦ।